ਕੋਈ ਜ਼ਰੂਰੀ ਨਹੀਂ ਕਿ 20, 25 ਜਾਂ 30 ਸਾਲ ਦਾ ਜਾਂ 35 ਸਾਲ ਦਾ ਨੌਜਵਾਨ ਹੀ ਕੰਮ ਕਰੇਗਾ। ਇਹਦੇ 'ਚ 60 ਸਾਲ ਵਾਲਾ ਵੀ ਕੰਮ ਕਰਦਾ ਹੈ, ਇਹਦੇ ਵਿੱਚ 70 ਸਾਲ ਵਾਲਾ ਵੀ ਕੰਮ ਕਰ ਸਕਦਾ। ਇਹਦੇ 'ਚ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਜੋ ਚੀਜ਼ ਤੁਹਾਨੂੰ ਅਸੀਂ ਦੱਸ ਰਹੇ ਹਾਂ, ਪੜ੍ਹਾ ਰਹੇ ਹਾਂ, ਉਹਦੇ ਲਈ ਤੁਸੀਂ ਸਾਨੂੰ ਮੈਸੇਜ ਕਰਕੇ, ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਉਹਦਾ ਤੁਹਾਨੂੰ ਅਸੀਂ ਜਵਾਬਦੇਹ ਹੁੰਨੇ ਆ। ਇਹਦੇ 'ਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਆਨਲਾਈਨ ਪ੍ਰਾਪਰਟੀ ਦਾ ਬਿਜ਼ਨਸ ਕੀ ਹੁੰਦਾ ਹੈ ਤੇ ਕਿਵੇਂ ਸਿੱਖਿਆ ਜਾਂਦਾ ਹੈ ਤੇ ਆਨਲਾਈਨ ਪ੍ਰਾਪਰਟੀ ਦਾ ਕਾਰੋਬਾਰ ਕਿਵੇਂ ਕੀਤਾ ਜਾਂਦਾ ਹੈ ਤੇ ਆਨਲਾਈਨ ਪ੍ਰਾਪਰਟੀ ਦੇ ਜਿਹੜੇ ਕੋਰਸ ਨੇ, ਉਹਨਾਂ ਤੋਂ ਆਪਾਂ ਘਰੇ ਬੈਠੇ ਕਿਵੇਂ ਕੋਰਸ ਕਰ ਸਕਦੇ ਹਾਂ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਸਭ ਤੋਂ ਪਹਿਲਾਂ ਆਪਾਂ ਸਮਝਦੇ ਹਾਂ ਕਿ ਆਨਲਾਈਨ ਕੋਰਸ ਕੀ ਹੁੰਦਾ ਹੈਗਾ, ਕਿਉਂਕਿ ਆਨਲਾਈਨ ਕੋਰਸ ਹੈ ਜਿਹੜਾ, ਉਹ ਤੁਹਾਨੂੰ ਵੀਡੀਓ ਦੇ ਵਿੱਚ ਸਮਝਾਇਆ ਜਾਂਦਾ ਹੈਗਾ ਕਿ ਸ਼ੁਰੂਆਤ ਤੋਂ ਲੈ ਕੇ ਕੰਮ ਕਿਵੇਂ ਕਰਨਾ ਹੈ। ਜਿਵੇਂ ਪ੍ਰਾਪਰਟੀ ਦੇ ਕੰਮ ਨੂੰ ਲੈ ਲਓ, ਉਹਦੇ 'ਚ ਕਿਸੇ ਵੀ ਕੰਮ ਨੂੰ ਲੈ ਲਓ, ਉਹ 0 ਤੋਂ ਸਟਾਰਟ ਕਰਕੇ 100 ਤੱਕ, A ਤੋਂ ਲੈ ਕੇ Z ਤੱਕ ਪੂਰਾ ਕਿਵੇਂ ਸਿਖਾਇਆ ਜਾਂਦਾ ਹੈ, ਇਹ ਆਨਲਾਈਨ ਕੋਰਸ ਹੁੰਦਾ ਹੈਗਾ। ਉਹਦੇ ਦਾ ਕਿਵੇਂ ਮਤਲਬ, ਜਿਵੇਂ ਪ੍ਰਾਪਰਟੀ ਦੇ ਬਿਜ਼ਨਸ ਨੂੰ ਲੈ ਲਓ, ਜਿਵੇਂ ਮੈਂ ਤੁਹਾਨੂੰ ਸਮਝਾਉਣਾ ਹੁੰਦਾ ਕਿ ਫਰਦ ਦੇਖਣੀ, ਫਰਦ ਕਿਵੇਂ ਦੇਖਣੀ ਹੈ ਤੇ ਫਰਦ ਪੜ੍ਹੀ ਕਿਵੇਂ ਜਾਂਦੀ ਹੈ, ਹਿੱਸਾ ਕਿਵੇਂ ਕੱਢਿਆ ਜਾਂਦਾ ਹੈ ਤੇ ਇੱਥੋਂ ਤੇ ਸ਼ੁਰੂ ਹੋ ਕੇ ਜ਼ਮੀਨਾਂ ਦੀ ਮਿਣਤੀ ਕਿਵੇਂ ਕਰਨੀ ਆ, ਜ਼ਮੀਨਾਂ ਦਾ ਸੌਦਾ ਕਿਵੇਂ ਕਰਨਾ ਤੇ ਪੂਰੀ ਪ੍ਰਾਪਰਟੀ ਦੀ ਯਾਨੀ ਕਿ ਜਾਣਕਾਰੀ A ਤੋਂ ਲੈ ਕੇ Z ਤੱਕ, ਬਿਆਨਾ, ਰਜਿਸਟਰੀਆਂ, ਇੰਤਕਾਲ ਕੀ ਹੁੰਦੇ ਨੇ, ਇੰਤਕਾਲ ਕਿਵੇਂ ਚੜ੍ਹਾਏ ਜਾਂਦੇ ਨੇ, ਜਿਹਦਾ ਕਿ ਸਾਨੂੰ ਗਿਆਨ ਹੋਣਾ ਅਤੀ ਜ਼ਰੂਰੀ ਹੈ। ਪਰ ਤੁਸੀਂ ਕਹੋਗੇ ਕਿ ਇਹ ਅਸੀਂ ਕਿਉਂ ਖਰੀਦੀਏ? ਇਹ ਕਿਉਂਕਿ ਖਰੀਦਣਾ ਪੈਂਦਾ। ਜਿਹੜਾ ਆਨਲਾਈਨ ਕੋਰਸ ਹੁੰਦੇ ਨੇ, ਕਲਾਸਾਂ ਜਾਂ ਆਨਲਾਈਨ ਮਤਲਬ ਜਿਹੜੀਆਂ ਵੀਡੀਓ ਹੁੰਦੀਆਂ ਨੇ, ਉਹ ਬੰਦਾ ਖਰੀਦਦਾ, ਬਾਏ ਕਰਦਾ ਹੈਗਾ। ਉਹ ਤੁਸੀਂ ਕਹੋਗੇ ਆਪਾਂ ਬਾਏ ਕਿਉਂ ਕਰੀਏ, ਕਿਉਂਕਿ YouTube ਤੇ ਤਾਂ ਵੀਡੀਓ ਪਈਆਂ ਨੇ ਹਰ ਇੱਕ ਕੰਮ ਦੀਆਂ। ਦੇਖੋ ਦੋਸਤੋ, ਵੀਡੀਓ ਤਾਂ ਮੈਂ ਵੀ ਪਾਉਣਾਗਾ, ਮੈਂ ਵੀ ਕੋਸ਼ਿਸ਼ ਕਰਦਾ ਕਿ ਮੈਂ ਤੁਹਾਨੂੰ YouTube video ਦੇ ਉੱਪਰ, Facebook ਦੇ ਉੱਪਰ ਤੁਹਾਨੂੰ ਵੱਧ ਤੋਂ ਵੱਧ ਇਹਦੇ ਕੰਮ ਦੀ ਜਾਣਕਾਰੀ ਦਿੱਤੀ ਜਾ ਸਕੇ। ਪਰ ਇਹ ਜਿਹੜੀ ਵੀ 15 ਮਿੰਟ ਦੀ ਜਾਂ ਅੱਧੇ ਘੰਟੇ ਦੇ ਅੰਦਰ ਅੰਦਰ ਦੀ ਵੀਡੀਓ ਹੁੰਦੀ ਆ, ਇਹਦੇ 'ਚ ਆਪਾਂ ਪੂਰੀ ਤੁਹਾਨੂੰ ਮਤਲਬ ਮੋਟੀ-ਮੋਟੀ ਬੇਸਿਕ ਗੱਲਾਂ ਤਾਂ ਦੱਸ ਦਿੰਨੇ ਆ, ਲੇਕਿਨ ਪੂਰੀ ਪ੍ਰੋਪਰ ਜਾਣਕਾਰੀ ਨਹੀਂ ਦਿੱਤੀ ਜਾਂਦੀ ਇਹਦੇ ਵਿੱਚ। ਇਹਦੇ 'ਚ ਤੁਸੀਂ ਸਿਰਫ ਮੋਟੀਆਂ-ਮੋਟੀਆਂ ਗੱਲਾਂ ਸੁਣ ਲੈਂਦੇ ਹੋ, ਇੱਕ ਵੀਡੀਓ ਦੇ ਵਿੱਚ ਕੋਈ ਗੱਲ ਸੁਣ ਲਈ, ਦੂਜੀ ਦੇ ਵਿੱਚ ਕੋਈ ਸੁਣ ਲਈ, ਉਹ ਸਾਰਾ ਜਿਹੜਾ ਮਤਲਬ ਹੈਗਾ ਇੱਕ ਗੱਲ ਸੁਣ ਕੇ ਦੂਜੀ ਕੰਨੋਂ ਨਿਕਲ ਜਾਂਦੀ ਹੈ। ਲੇਕਿਨ ਜਿਹੜਾ ਆਨਲਾਈਨ ਕੋਰਸ ਹੁੰਦਾ ਹੈਗਾ, ਆਨਲਾਈਨ ਕੋਰਸ ਦੇ ਵਿੱਚ ਤੁਹਾਨੂੰ ਕੱਲੀ ਕੱਲੀ ਵੀਡੀਓ ਦੇ ਵਿੱਚ A to Z ਸਮਝਾਇਆ ਜਾਂਦਾ ਹੈ ਦਿਖਾ ਕੇ ਕਿ ਆਹ ਐਦਾਂ ਮਤਲਬ ਜਿਹੜੀ ਫਰਦ ਚੈੱਕ ਕਰਨੀ ਆ, ਇਸ ਤਰ੍ਹਾਂ ਫਰਦ ਦਾ ਕੰਮ ਹੈਗਾ, ਉਦੋਂ ਅਗਲਾ ਸਟੈਪ ਕੀ ਹੈ, ਉਦੋਂ ਅਗਲਾ ਸਟੈਪ ਕੀ ਹੈ, ਉਦੋਂ ਅਗਲਾ ਸਟੈਪ ਕੀ ਹੈ, ਸਾਰੇ ਦਾ ਸਾਰਾ ਪ੍ਰੂਫ ਵਾਈਜ਼ ਤੁਹਾਨੂੰ ਸਮਝਾਇਆ ਜਾਂਦਾ ਹੈ, ਪੜ੍ਹਾਇਆ ਜਾਂਦਾ ਹੈ। ਇੱਕ ਗੱਲ। ਉਦੋਂ ਅਗਲੀ, ਜਿਹੜਾ ਕਿ ਤੁਸੀਂ ਵੀਡੀਓ YouTube ਤੇ ਦੇਖ ਕੇ ਜਾਂ Facebook ਤੇ ਦੇਖ ਕੇ ਸੁਣ ਲੈਂਦੇ ਹੋ, ਲੇਕਿਨ ਉਹਦੇ 'ਚ ਕਿਸੇ ਦੀ ਕੋਈ ਜ਼ਿੰਮੇਵਾਰੀ ਤੈਅ ਨਹੀਂ ਹੁੰਦੀ ਹੈਗੀ। ਲੇਕਿਨ ਜਿਹੜਾ ਕੋਈ ਕੋਰਸ ਤੁਹਾਨੂੰ, ਮਤਲਬ ਤੁਸੀਂ ਜਦੋਂ ਕੋਰਸ ਬਾਏ ਕਰਦੇ ਹੋ, ਖਰੀਦਦੇ ਹੋ ਕੋਰਸ, ਤਾਂ ਉਹਦੇ 'ਚ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਜੋ ਚੀਜ਼ ਤੁਹਾਨੂੰ ਅਸੀਂ ਦੱਸ ਰਹੇ ਹਾਂ, ਪੜ੍ਹਾ ਰਹੇ ਹਾਂ, ਉਹਦੇ ਲਈ ਤੁਸੀਂ ਸਾਨੂੰ ਮੈਸੇਜ ਕਰਕੇ, ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ, ਉਹਦਾ ਤੁਹਾਨੂੰ ਅਸੀਂ ਜਵਾਬਦੇਹ ਹੁੰਨੇ ਆ। ਇਹਦੇ 'ਚ ਕੋਈ ਜਵਾਬਦੇਹੀ ਨਹੀਂ ਹੈਗੀ। ਜਿਹੜੀ YouTube ਤੇ Facebook ਤੇ ਵੀਡੀਓ ਆਉਂਦੀਆਂ ਨੇ, ਇਹਨਾਂ ਦੇ ਵਿੱਚ ਕੋਈ ਵੀ ਕਿਸੇ ਦੀ ਵੀ ਜਵਾਬਦੇਹੀ ਨਹੀਂ ਹੁੰਦੀ ਹੈਗੀ। ਕੋਰਸ ਦੇ ਵਿੱਚ ਜਵਾਬਦੇਹੀ ਤੈਅ ਹੁੰਦੀ ਹੈ। ਇੱਕ ਗੱਲ। ਹੁਣ ਅਗਲੀ ਗੱਲ ਦੋਸਤੋ ਆ ਜਾਂਦੀ ਹੈ ਕਿ ਆਨਲਾਈਨ ਕਲਾਸਾਂ ਕੀ ਹੁੰਦੀਆਂ ਨੇ। ਉਹ ਆਨਲਾਈਨ ਕਲਾਸਾਂ ਜਿਹੜੀਆਂ ਤੁਸੀਂ ਅੱਜ ਕੱਲ੍ਹ ਦੇਖਦੇ ਹੀ ਰਹਿੰਦੇ ਹੋ, ਕਿਉਂਕਿ ਬੱਚਿਆਂ ਨੂੰ ਜਦੋਂ ਤੋਂ ਕਰੋਨਾ ਆਇਆ ਉਦੋਂ ਤੋਂ ਇਹ ਪ੍ਰੋਸੈਸ ਚੱਲਿਆ ਸੀਗਾ, ਜਿਹੜਾ ਕਿ ਮਾਸਟਰ ਆਨਲਾਈਨ ਬੋਰਡ ਦੇ ਉੱਪਰ ਪੜ੍ਹਾਉਂਦੇ ਨੇ, ਉਹਦੀ ਵੀਡੀਓ ਬਣਾਉਂਦੇ ਨੇ ਤੇ ਉਹ ਵੀਡੀਓ ਬੱਚੇ ਦੇਖਦੇ ਸੀਗੇ ਤੇ ਪੜ੍ਹਦੇ ਸੀਗੇ। ਉਹਦੇ ਲਈ ਜਿਵੇਂ ਇੱਕ ਪਲੇਟਫਾਰਮ ਹੈ ਜ਼ੂਮ ਵਾਲਾ, ਉਹਦੇ 'ਚ ਬੰਦੇ ਐਡ ਹੋ ਜਾਂਦੇ ਨੇ, ਨਾਲ ਹੁੰਦੇ ਬੰਦਾ ਪੜ੍ਹਾਉਂਦਾ ਰਹਿੰਦਾ, ਤੁਹਾਨੂੰ ਦੱਸਦਾ ਰਹਿੰਦਾ ਤੇ ਤੁਸੀਂ ਉਹ ਕਲਾਸਾਂ ਲਾਉਂਦੇ ਰਹਿੰਦੇ ਹੋ ਜ਼ੂਮ ਦੇ ਜ਼ਰੀਏ। ਉਹ ਸਾਰਾ ਕੁਝ ਮਤਲਬ ਪ੍ਰੋਸੈਸ ਆਨਲਾਈਨ ਕਲਾਸਾਂ ਦਾ ਇਸ ਤਰ੍ਹਾਂ ਹੁੰਦਾ ਹੈ। ਤੇ ਜਿਹੜਾ ਇੱਕ ਫਿਜ਼ੀਕਲੀ ਕਲਾਸਾਂ ਦਾ ਜਿਹੜਾ ਕੰਮ ਹੈਗਾ, ਉਹ ਦੋਸਤੋ ਮੈਂ ਤੁਹਾਨੂੰ ਹੁਣ ਕਈ ਦਿਨਾਂ ਦਾ ਕਹਿ ਰਿਹਾਗਾ ਕਿ ਅਸੀਂ ਫਿਜ਼ੀਕਲ ਕਲਾਸਾਂ ਲਾਉਣ ਦਾ ਵੀ ਕੰਮ ਕਰਾਂਗੇ, ਜਿਹੜਾ ਕਿ ਪੱਕਾ ਕੰਮ ਹੁੰਦਾਗਾ। ਜਿਹੜਾ ਦੇਖੋ ਕੋਰਸ ਆ, ਹੁਣ ਉਹਨੂੰ ਲੈਣਾ ਪਊਗਾ ਜਿਹੜਾ ਕਿ ਸਾਤੋਂ ਬਹੁਤ ਦੂਰ ਬੈਠਾਗਾ, ਜਿਹੜਾ ਆ ਹੀ ਨਹੀਂ ਸਕਦਾ ਹੈਗਾ। ਉਹ ਤਾਂ ਫਿਰ ਮਤਲਬ ਸਾਨੂੰ ਆ ਕੇ ਏਡੀ ਦੂਰ ਤਾਂ ਪੜ੍ਹ ਨਹੀਂ ਸਕਦਾ, ਲੇਕਿਨ ਉਹ ਸਾਤੋਂ ਆਨਲਾਈਨ ਕੋਰਸ ਖਰੀਦ ਲਵੇਗਾ। ਲੇਕਿਨ ਜਿਹੜੇ ਨੇੜੇ ਬੱਚੇ ਨੇ, ਜਿਹੜੇ ਕਿ ਆ ਸਕਦੇ ਨੇ, ਉਹਨਾਂ ਲਈ ਕਲਾਸਿਸ ਜਿਹੜੀਆਂ ਨੇਗੀਆਂ ਉਹਨਾਂ ਦੇ ਵਿੱਚ ਪੜ੍ਹਾਇਆ ਜਾਂਦਾ ਹੈ ਤੇ ਬਕਾਇਦਾ ਸਾਹਮਣੇ ਬੈਠ ਕੇ ਕਲਾਸਾਂ ਕਮ ਸੇ ਕਮ 10 ਤੋਂ ਲੈ ਕੇ 20 ਬੱਚਿਆਂ ਦੀਆਂ, ਬੱਚੇ ਕਹਿ ਲਓ, ਮਤਲਬ ਨੌਜਵਾਨ ਕਹਿ ਲਓ, ਆਦਮੀ ਕਹਿ ਲਓ, ਬੰਦੇ ਕਹਿ ਲਓ, ਕਿਉਂਕਿ ਇਹਦੇ 'ਚ ਕੋਈ ਉਮਰ ਦੀ ਤੈਅ ਸੀਮਾ ਨਹੀਂ ਹੈਗੀ। ਇਹਦੇ 'ਚ ਤੁਸੀਂ ਕਿਸੇ ਵੀ ਉਮਰ ਦੇ ਵਿੱਚ ਕੰਮ ਕਰ ਸਕਦੇ ਹੋ, ਸਿੱਖ ਸਕਦੇ ਹੋ। ਕੋਈ ਜ਼ਰੂਰੀ ਨਹੀਂ ਕਿ 20, 25 ਜਾਂ 30 ਸਾਲ ਦਾ ਜਾਂ 35 ਸਾਲ ਦਾ ਨੌਜਵਾਨ ਹੀ ਕੰਮ ਕਰੇਗਾ। ਇਹਦੇ 'ਚ 60 ਸਾਲ ਵਾਲਾ ਵੀ ਕੰਮ ਕਰਦਾ ਹੈ, ਇਹਦੇ ਵਿੱਚ 70 ਸਾਲ ਵਾਲਾ ਵੀ ਕੰਮ ਕਰ ਸਕਦਾ ਹੈ। ਇਹ ਕੋਈ ਤੈਅ ਸੀਮਾ ਨਹੀਂ ਹੈਗੀ।
ਅਗਰ ਅੱਜ ਬੰਦਾ 65 ਸਾਲ ਦੀ ਉਮਰ ਦੇ ਵਿੱਚ ਸੋਚਦਾ ਕਿ ਯਾਰ ਮੈਂ ਪ੍ਰਾਪਰਟੀ ਦਾ ਕੰਮ ਕਰਨਾ, ਤਾਂ ਉਹਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ। ਇਹਦੇ 'ਚ ਕੋਈ ਤੁਹਾਨੂੰ ਮੂਹਰਲਾ ਬੰਦਾ ਇਹ ਨਹੀਂ ਕਹਿੰਦਾ ਕਿ ਤੁਸੀਂ ਤਾਂ ਯਾਰ ਬਜ਼ੁਰਗ ਹੋ, ਤੁਸੀਂ ਤਾਂ 65 ਸਾਲ ਦੇ ਹੋ, ਅਸੀਂ ਤੁਹਾਡੇ ਤੋਂ ਕਿਉਂ ਕੰਮ ਉਹ ਕਰੀਏ। ਹੁਣ ਮੈਂ ਵੀ 60 ਨੂੰ ਕ੍ਰਾਸ ਕਰ ਗਿਆ, ਅਸੀਂ ਕੰਮ ਕਰ ਵੀ ਰਹੇ ਹਾਂ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ ਜੋ ਕੁਝ ਹੈਗਾ। ਇਹ ਚੀਜ਼ਾਂ ਦੋਸਤੋ ਹੈਗੀਆਂ ਨੇਗੀਆਂ। ਅਗਲੀ ਗੱਲ ਦੋਸਤੋ, ਹੁਣ ਇੱਕ ਮੈਂ ਤੁਹਾਡੇ ਨਾਲ ਹੋਰ ਵੀ ਗੱਲ ਸਾਂਝੀ ਕਰ ਲਾਂ। ਜਿਹੜੇ ਮੇਰੇ ਵੀਰ, ਹੁਣ ਅਸੀਂ ਜ਼ਿਆਦਾਤਰ ਪ੍ਰਾਪਰਟੀ ਦੀਆਂ ਵੀਡੀਓਜ਼ ਜਿਹੜੀਆਂ ਪਾਉਂਦੇ ਸੀ ਪਹਿਲਾਂ, ਉਹ ਅਸੀਂ ਜਾ ਕੇ ਖੁਦ ਵੀਡੀਓ ਬਣਾ ਕੇ ਉਦੋਂ ਬਾਅਦ ਅਸੀਂ ਤੁਹਾਨੂੰ ਆਪਣਾ ਨੰਬਰ ਦੇ ਕੇ ਵੀਡੀਓ ਜ਼ਮੀਨਾਂ ਦਿਖਾਉਣੇ ਆ, ਜਿਹਦੇ 'ਚ ਤੁਸੀਂ ਸਾਡੇ ਨਾਲ ਸੰਪਰਕ ਕਰਦੇ ਹੋ, ਫਿਰ ਅਸੀਂ ਸੌਦਾ ਕਰਾਉਣੇ ਆ ਤੇ ਉਹਦੇ ਵਿੱਚ 1-1% ਕਮਿਸ਼ਨ ਲੈਂਦੇ ਆ ਦੋਨੇ ਸਾਈਡਾਂ ਤੋਂ। ਤੇ ਲੇਕਿਨ ਦੋਸਤੋ, ਇਹਦੇ ਲਈ ਵੀ ਅਸੀਂ ਪ੍ਰੋਪਰ ਜਿਹੜਾ ਮਤਲਬ ਹੈਗਾ ਉਹ ਆਫਿਸ ਦੇ ਵਿੱਚੋਂ ਅਸੀਂ ਪ੍ਰੋਗਰਾਮ ਫਿਕਸ ਕਰ ਲਿਆ, ਜਿਹਦੇ 'ਚ ਤੁਸੀਂ ਸਾਨੂੰ WhatsApp ਦੇ ਉੱਪਰ ਆਪਣੀ ਵੀਡੀਓ ਬਣਾ ਕੇ ਭੇਜੋ। ਪਿੱਛੇ ਮੈਂ ਬਹੁਤ ਵੀਡੀਓ ਪਾਈਆਂ ਨੇ ਇਸ ਤਰ੍ਹਾਂ ਦੀਆਂ, ਫੈਕਟਰੀ ਦੀ ਵੀ ਆ, ਜ਼ਮੀਨਾਂ ਦੀਆਂ ਵੀ। ਮੈਂ ਤੁਹਾਨੂੰ ਉਹਨਾਂ ਦੇ ਨਾਲ ਜਾਣ ਪਹਿਚਾਣ ਵੀ ਕਰਾਵਾਂਗਾ ਜਿਨ੍ਹਾਂ ਦੇ ਸੌਦੇ ਹੋਏ ਨੇ। ਉਹ ਆਪਣੀ ਵੀਡੀਓ ਸਾਨੂੰ ਭੇਜ ਦਿੰਦੇ ਨੇ, ਅਸੀਂ ਉਹਨਾਂ ਦਾ ਨੰਬਰ ਪਾ ਕੇ, ਖੁਦ ਮਾਲਕ ਜਿਹੜੇ ਬੰਦੇ ਨੇ ਜ਼ਮੀਨ ਵੇਚਣੀ ਆ ਉਹਦਾ ਨੰਬਰ ਪਾ ਕੇ ਅਸੀਂ ਆਪਣੇ ਪਲੇਟਫਾਰਮ ਤੇ, ਆਪਣੇ YouTube, ਆਪਣੇ Facebook, ਆਪਣੇ ਚੈਨਲ, ਮੇਰੇ ਪ੍ਰੋਫਾਈਲ ਵੀ ਦੇਖੋ ਮੇਰੀ, ਤੁਹਾਡੇ ਸਾਹਮਣੇ ਹੀ ਤੁਸੀਂ ਪ੍ਰੋਫਾਈਲ ਦੇਖਦੇ ਹੋ ਰੋਜ਼ ਜਿਹੜੀ, ਜ਼ਮੀਨਾਂ ਹੀ ਜ਼ਮੀਨਾਂ, ਜ਼ਮੀਨਾਂ ਹੀ ਜ਼ਮੀਨਾਂ ਖਰੀਦੀਏ ਮੇਰਾ ਪੇਜ ਹੈ, ਜ਼ਮੀਨਾਂ ਹੀ ਜ਼ਮੀਨਾਂ YouTube ਤੇ ਮੇਰਾ ਮਤਲਬ ਚੈਨਲ ਹੈ। ਇਹਨਾਂ ਪਲੇਟਫਾਰਮ ਦੇ ਉੱਪਰ ਤੁਹਾਡੀ ਜਿਹੜੀ ਵੀਡੀਓ ਆ ਜ਼ਮੀਨ ਦੀ ਹੈ, ਚਾਹੇ ਕੋਈ ਵੀ ਚੀਜ਼ ਤੁਸੀਂ ਵੇਚਣੀ ਹੈ, ਜ਼ਮੀਨ ਕੋਈ ਇਕੱਲੀ ਜ਼ਮੀਨ ਦਾ ਮਤਲਬ ਨਹੀਂ ਹੈਗਾ, ਪਰ ਰੀਅਲ ਸਟੇਟ ਦੇ ਵਿੱਚ ਬਹੁਤ ਕੁਝ ਆ ਜਾਂਦਾ ਗਾ, ਘਰ ਵੀ ਨੇ, ਕੋਠੀਆਂ ਵੀ ਨੇ, ਤੁਹਾਡਾ ਕੋਈ ਪਲਾਟ ਵੀ ਹੈ, ਕਿਸੇ ਵੀ ਸ਼ਹਿਰ ਦੇ ਵਿੱਚ ਪਲਾਟ ਹੈ, ਤੁਸੀਂ ਸਾਨੂੰ ਉਹਦੀ ਵੀਡੀਓ ਬਣਾ ਕੇ ਭੇਜੋ, ਪੂਰੀ ਜਾਣਕਾਰੀ ਦੇ ਦਿਓ ਕਿ ਆਹ ਪਲਾਟ ਇੱਥੇ ਪਿਆ ਜਾਂ ਆਹ ਜ਼ਮੀਨ ਸਾਡੀ ਇੰਨੀ ਜ਼ਮੀਨ ਹੈ, ਆਹ ਮੋਟਰ ਲੱਗੀ ਆ, ਨੰਬਰ ਇਹੋ ਜਿਹੇ ਨੇ, ਉਹ ਸਾਰਾ ਕਰਕੇ ਤੁਸੀਂ ਸਾਨੂੰ ਵੀਡੀਓ ਦੇ ਦਿਓ ਤੇ ਅਸੀਂ ਬਕਾਇਦਾ, ਚਾਹੇ ਤੁਸੀਂ ਆਪਣੀ ਲੋਕੇਸ਼ਨ ਵੀ ਸੈਂਡ ਕਰ ਦਿਓ, ਅਸੀਂ ਉਹ ਵੀ ਨਾਲ ਸੈਂਡ ਕਰਾਂਗੇ ਤੇ ਜਿਹੜਾ ਕਿ ਅਸੀਂ ਆਪਣੇ ਪੇਜ ਚੈਨਲਾਂ ਤੇ ਪਾ ਕੇ ਉਹਦੀ ਤੁਹਾਡੀ ਐਡ ਕਰਾਂਗੇ। ਜਦੋਂ ਉਹ ਐਡ ਸਾਡੇ ਪੇਜ ਦੇ ਉੱਪਰ ਚੱਲਦੀ ਹੈ ਤਾਂ ਤੁਸੀਂ ਹਰ ਰੋਜ਼ ਸਾਨੂੰ ਸੈਂਕੜੇ ਫੋਨ ਕਰਦੇ ਹੋ, ਉਹੀ ਫੋਨ ਫਿਰ ਉਹਨਾਂ ਨੂੰ ਸਿੱਧੇ ਜਾਂਦੇ ਨੇ ਮਾਲਕਾਂ ਨੂੰ। ਲੇਕਿਨ ਉਹਦੀ ਜਿਹੜੀ ਸਾਡੀ ਦੋਸਤੋ ਫੀਸ ਹੈ, ਅਸੀਂ ਤਾਂ ਬਹੁਤ ਮਤਲਬ ਘੱਟ ਤੋਂ ਘੱਟ ਫੀਸ ਤੇ ਕੰਮ ਕਰਦੇ ਹਾਂ, ਲੋਕ ਤਾਂ ਬਹੁਤ ਵੱਡੀਆਂ ਵੱਡੀਆਂ ਫੀਸਾਂ ਤੇ ਕੰਮ ਕਰਦੇ ਨੇ। ਉਹਦੇ ਲਈ ਅਸੀਂ ਆਪਣੀ 10,000 ਰੁਪਇਆ ਫੀਸ ਰੱਖੀ ਹੋਈ ਆ, ਜਿਹਦੇ 'ਚ ਜਦੋਂ ਤੁਹਾਡਾ ਸੌਦਾ ਹੋ ਜਾਂਦਾ ਹੈ ਤੇ ਜੇ ਤੁਸੀਂ ਸਾਡੇ ਰਾਹੀਂ ਕਰੋ, ਮੰਨ ਲਓ ਤੁਸੀਂ 5 ਕਰੋੜ ਦਾ ਸੌਦਾ ਤੁਹਾਡਾ ਜ਼ਮੀਨ ਦਾ, 5 ਲੱਖ ਰੁਪਇਆ ਕਮਿਸ਼ਨ ਬਣ ਗਿਆ, ਕਿੱਥੇ 10,000 ਰੁਪਇਆ, 5 ਲੱਖ ਰੁਪਇਆ ਕਮਿਸ਼ਨ ਤੁਸੀਂ ਸਾਨੂੰ ਦਿੰਦੇ ਹੋ ਜਾਂ ਕਿਸੇ ਨੂੰ ਵੀ ਦਿੰਦੇ ਹੋ, ਪਰ ਜਦੋਂ ਤੁਹਾਡੀ ਜ਼ਮੀਨ ਸਿੱਧਮ ਸਿੱਧੀ ਗਾਹਕ ਕੋਲੇ ਜਾਵੇਗੀ, ਤਾਂ ਤੁਸੀਂ ਉਸ ਜ਼ਮੀਨ ਦਾ ਸੌਦਾ ਖੁਦ, ਕਿਉਂਕਿ ਮਾਲਕ ਨਾਲ ਜਦੋਂ ਮਾਲਕ ਗੱਲ ਕਰੇਗਾ, ਤੁਸੀਂ ਕਿਸੇ ਨੂੰ ਕਮਿਸ਼ਨ ਦੇਣਾ ਹੀ ਨਹੀਂ ਹੈਗਾ ਤੇ ਤੁਹਾਡੇ ਕੋਲ ਹੀ ਗਾਹਕ ਆਵੇਗਾ। ਤੁਹਾਡੀ ਜ਼ਮੀਨ ਦੀ ਜਦੋਂ ਲੋਕੇਸ਼ਨ ਵੀ ਨਾਲ ਸੈਂਡ ਕਰ ਦੇਵਾਂਗੇ, ਸਿੱਧਾ ਤੁਹਾਡੇ ਕੋਲ ਬੰਦਾ ਚੱਲ ਕੇ ਆਵੇਗਾ ਤੇ ਤੁਹਾਡੇ ਨਾਲ ਹੀ ਟੈਲੀਫੋਨ ਤੇ ਪ੍ਰੋਗਰਾਮ ਤੈਅ ਕਰੇਗਾ। ਉਹਦੇ 'ਚ ਅਸੀਂ ਕਮਿਸ਼ਨ ਕੋਈ ਨਹੀਂ ਲੈਣਾ ਤੁਹਾਤੋਂ, ਸਿਰਫ ਪੇ ਜਿਹੜਾ ਆਪਣਾ ਐਡ ਹੈ, ਉਹ ਅਸੀਂ ਉਹਦੀ ਮਤਲਬ ਤੁਹਾਤੋਂ ਫੀਸ ਲੈਣੀ ਹੈ। ਉਹ ਬਹੁਤ ਤੁਹਾਡੇ ਲਈ ਤਾਂ ਇੰਨਾ ਫਾਇਦੇਮੰਦ ਆ, ਸਾਡੇ ਲਈ ਨੁਕਸਾਨਦਾਇਕ ਆ। ਮੇਰੇ ਲਈ ਤਾਂ ਉਹ ਬਹੁਤ ਨੁਕਸਾਨ ਹੈ। ਦੇਖੋ ਦੋਸਤੋ, ਜੇ ਕੋਈ ਸੌਦਾ ਹੁਣ ਅਸੀਂ ਸਪੋਜ਼ ਕਰ ਲਓ 10 ਕਰੋੜ ਦਾ ਸੌਦਾ ਕਰਾਇਆ, 10 ਲੱਖ ਰੁਪਈਆ ਸਾਡਾ ਕਮਿਸ਼ਨ ਉਧਰੋਂ ਹੋਇਆ, 10 ਲੱਖ ਉਧਰੋਂ ਹੋਇਆ, 20 ਲੱਖ ਰੁਪਈਆ ਹੋ ਗਿਆ। ਤੇ ਇੱਕ ਅਸੀਂ ਤੁਹਾਡੀ ਐਡ ਪਾਤੀ 10,000 ਦੇ ਵਿੱਚ ਤੇ ਤੁਸੀਂ ਸਾਨੂੰ 10,000 ਦਿੱਤਾ, ਸੌਦਾ ਤੁਹਾਡਾ ਸਿੱਧਾ ਹੋ ਗਿਆ। ਕਿੱਥੇ ਉਹ ਮੇਰੇ ਰਾਹੀਂ ਹੋਣਾ ਸੀਗਾ। ਜੇ ਮੈਂ ਇਹੋ ਜਿਹੀਆਂ ਕਿੰਨੀਆਂ 10 ਨੂੰ ਵੀ ਨਾ 200 ਐਡਾਂ ਪਾਉਂਗਾ ਤਾਂ ਮੈਨੂੰ 20 ਲੱਖ ਰੁਪਈਆ ਬਣਨਾ, ਤੇ ਉੱਥੇ ਇੱਕ ਸੌਦੇ ਦੇ ਵਿੱਚੋਂ 20 ਲੱਖ ਰੁਪਈਆ ਬਣਨਾਗਾ। ਪਰ ਅਸੀਂ ਦੇਖੋ ਦੋਸਤੋ, ਹਰ ਇੱਕ ਚੀਜ਼ ਇਕੱਲਾ ਪੈਸਾ ਹੀ ਨਹੀਂ ਹੁੰਦਾ ਤੇ ਲੇਕਿਨ ਅਸੀਂ ਜੱਫਾ ਮਾਰਨ ਦੀ ਕੋਈ ਕੋਸ਼ਿਸ਼ ਨਹੀਂ ਕਰ ਰਹੇ ਕਿ ਸਿਰਫ ਮੈਂ ਹੀ ਮੈਂ ਹੋਵਾਂ, ਮੈਂ ਹੀ ਮੈਂ ਹੋਵਾਂ, ਐਸੀ ਕੋਈ ਗੱਲ ਨਹੀਂ। ਅਸੀਂ ਕਹਿੰਦੇ ਆ ਤੁਸੀਂ ਖੁਦ ਹੋਵੋ, ਤੁਸੀਂ ਮਤਲਬ ਜਿੱਥੇ ਅਸੀਂ ਆ ਉੱਥੇ ਤੁਸੀਂ ਹੋਵੋ, ਤੁਹਾਨੂੰ ਲੋਕ ਸਿੱਧਾ ਸੰਪਰਕ ਕਰਨ, ਤੁਹਾਡੇ ਨਾਲ ਸੌਦਾ ਕਰਨ, ਐਸੀ ਸਾਡੀ ਸੋਚ ਹੈਗੀ। ਬਾਕੀ ਜੋ ਵੀ ਮੇਰਾ ਵੀਰ ਇਸ ਤਰ੍ਹਾਂ ਦੀ ਵੀਡੀਓ ਬਣਾ ਕੇ ਸਾਨੂੰ ਭੇਜੇਗਾ, ਜ਼ਿਆਦਾਤਰ ਕੋਸ਼ਿਸ਼ ਕਰਿਆ ਕਰੋ ਕਿ ਸਾਨੂੰ WhatsApp ਦੇ ਉੱਪਰ ਮੈਸੇਜ ਕਰੋ, WhatsApp ਦੇ ਉੱਪਰ ਹੀ ਸਾਨੂੰ ਵੀਡੀਓ ਭੇਜੋ, ਕਿਉਂ ਫੋਨ ਦੇ ਉੱਪਰ ਕਈ ਵਾਰੀ ਅਟੈਂਡ ਨਹੀਂ ਕਰੇ ਜਾਂਦੇ। WhatsApp ਨੂੰ ਅਸੀਂ ਬਕਾਇਦਾ ਚੈੱਕ ਕਰਦੇ ਹਾਂ। ਉਹਦੇ 'ਚ ਜਿਹੜਾ ਵੀ ਹੁਣ ਜਿਵੇਂ ਮੰਨ ਲਓ ਪਿੱਛੇ ਅਸੀਂ ਗਰੁੱਪਾਂ 'ਚ ਐਡ ਕੀਤੇ ਨੇ, ਮਤਲਬ ਮੈਂ ਰੋਜ਼ ਹਰ ਰੋਜ਼ ਘੱਟੋ ਘੱਟ 50 ਜਿਹੜੇ ਬੰਦੇ ਨੇ, 50 ਤੋਂ 100 ਤੱਕ ਫੋਨ ਰੋਜ਼ ਮੈਂ ਉਹਨਾਂ ਨੂੰ ਮੈਸੇਜ ਭੇਜ ਦਾਂਗਾ, ਜਿਹੜਾ ਕਿ ਸਾਡਾ ਮਤਲਬ ਪ੍ਰੋਪਰ ਪ੍ਰੋਸੀਜਰ ਹੈ, ਤੇ ਫਿਰ ਉਹਨਾਂ ਨੂੰ ਐਡ ਕਰਦੇ ਆ। ਹੁਣ ਕੱਲ 50 ਨੰਬਰ ਐਡ ਕੀਤੇ ਨੇ 50 ਬੰਦਿਆਂ ਦੇ, ਮਤਲਬ ਜਿਹੜਾ ਸਾਨੂੰ WhatsApp ਰਾਹੀਂ ਪਹਿਲਾਂ ਉਹਨਾਂ ਦੇ ਨੰਬਰ ਆਏ, ਫਿਰ ਉਹਨਾਂ ਨੂੰ ਅਸੀਂ ਮੈਸੇਜ ਭੇਜਿਆ, ਫਿਰ ਉਹਨਾਂ ਨੇ ਪੇਮੈਂਟ ਪਾਈ, ਫਿਰ ਉਹਨਾਂ ਨੂੰ ਅਸੀਂ ਆਪਣਾ ਜਿਹੜਾ ਹੈਗਾ ਬਕਾਇਦਾ ਐਡ ਕੀਤਾ ਤੇ ਉਹ ਆਪਣਾ ਪ੍ਰੋਪਰ ਕੰਮ ਕਰ ਰਹੇ ਨੇ। ਸੋ ਇਹ ਜਿਹੜਾ ਪ੍ਰੋਸੀਜਰ ਆ ਦੋਸਤੋ, ਇਹ ਤੁਸੀਂ ਵੀ ਕਰ ਸਕਦੇ ਹੋ। ਕੋਈ ਵੀ ਵਿਅਕਤੀ ਜਿੰਨਾ ਚਿਰ ਜੇ ਜੱਕ ਕਰਦਾ ਹੈ, ਜਿੰਨਾ ਚਿਰ ਵਹਿਮਾਂ 'ਚ ਰਹਿੰਦਾ ਹੈ, ਜਿੰਨਾ ਚਿਰ ਇਹ ਆ ਜੇ ਮੈਂ ਐ ਹੋ ਗਿਆ, ਜੇ ਮੈਂ, ਹੁਣ ਤੁਸੀਂ ਮੈਨੂੰ ਦੋਸਤੋ ਇਹ ਦੱਸੋ ਕਿ 1000 ਰੁਪਏ ਦੇ ਵਿੱਚ ਤੁਸੀਂ ਪੰਜ ਗਰੁੱਪਾਂ ਦੇ ਵਿੱਚ ਐਡ ਹੋ ਗਏ, ਤੁਹਾਨੂੰ ਸੈਂਕੜੇ ਗਾਹਕ ਮਿਲ ਗਏ, ਸੈਂਕੜੇ ਤੁਹਾਨੂੰ ਜ਼ਮੀਨਾਂ ਮਿਲ ਗਈਆਂ, ਸੈਂਕੜੇ ਤੁਹਾਨੂੰ ਪਲਾਟ ਮਿਲ ਗਏ 1000 ਦੇ ਵਿੱਚ। ਮਤਲਬ ਜੇ ਤੁਸੀਂ ਉਹ 1000 ਰੁਪਈਆ ਵੀ ਖਰਚਣ ਤੋਂ ਕਹਿੰਦੇ ਹੋ ਵੀ ਯਾਰ ਮਤਲਬ 1000 ਰੁਪਈਆ ਕਿੱਥੇ ਦੇਵਾਂਗੇ, ਫਿਰ ਦੋਸਤੋ ਤੁਸੀਂ ਕੰਮ ਕਰ ਨਹੀਂ ਸਕਦੇ।
ਇੱਕ ਗੇੜੇ ਦਾ ਮੇਰਾ ਇੱਕ ਗੇੜਾ ਜਦੋਂ ਮੈਂ ਜਾਂਦਾ ਨਾ ਗੜ੍ਹ ਸ਼ੰਕਰ ਜਾਂ ਮੰਨ ਲਓ ਤੁਸੀਂ ਕਿਤੇ ਵੀ ਅਸੀਂ ਗੱਡੀ ਲੈ ਕੇ ਜਾਂਦੇ ਹਾਂ, 4 ਤੋਂ 5000 ਰੁਪਇਆ ਖਰਚ ਆਉਂਦਾ। ਵੱਡੀਆਂ ਗੱਡੀਆਂ ਦੇ ਵਿੱਚ ਤੇਲ ਪਾਉਂਦੇ ਆ, 3000 ਦਾ ਤਾਂ ਤੇਲ ਖਾ ਜਾਂਦੀ ਹੈ ਗੱਡੀ। ਦੋ ਬੰਦੇ ਨਾਲ ਹੁੰਦੇ ਨੇ, ਵੀਡੀਓ ਬਣਾਉਂਦੇ ਆ, ਸਾਰਾ ਕੁਝ ਕਰਦੇ ਆ, 4 ਤੋਂ 5000 ਰੁਪਇਆ ਸਾਡਾ ਇੱਕ ਗੇੜੇ ਦਾ ਖਰਚ ਆਉਂਦਾ ਹੈ। ਤੇ ਜੇ ਅਸੀਂ ਕਹੀਏ ਵੀ ਹਾਏ ਮਰ ਗਏ ਹੋਏ, ਸਾਡਾ ਤਾਂ ਖਰਚ ਆਉਂਦਾਗਾ, ਜੇ ਖਰਚ ਆਉਂਦਾਗਾ ਫਿਰ ਪੈਸੇ ਵੀ ਬਣਦੇ ਨੇ। ਤੇ ਸੋ ਇਹ ਜੇ ਅਸੀਂ ਕਹੀਏ ਵੀ ਯਾਰ ਮਤਲਬ ਸਾਨੂੰ 1000 ਰੁਪਇਆ ਖਰਚਣਾ ਔਖਾ ਲੱਗਦਾ, 1000 ਰੁਪਏ ਦੇ ਨਾਲ ਤੁਹਾਨੂੰ ਘਰੇ ਬੈਠਿਆਂ ਨੂੰ ਜਦੋਂ ਪਲਾਟ ਜਾਂ ਸੌਦੇ ਮਿਲ ਗਏ 1000 ਦੇ ਵਿੱਚ, ਕਿੱਥੇ ਤੁਸੀਂ ਲੱਭਣੇ ਸੀਗੇ ਜਾ ਕੇ? ਮਤਲਬ ਇਹ ਤਾਂ ਆਪਣਾ ਆਪਾਂ ਨੇ ਸੋਚਣਾ ਵੀ ਭਾਈ ਸਾਡੇ ਲਈ ਫਾਇਦੇਮੰਦ ਕੀ ਹੈ, ਨੁਕਸਾਨ ਕੀ ਹੈ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।